ਜਾ ਰਹੇ ਸੀਗੇ ਜੀ ਮੱਥਾ ਟੇਕਣ, ਮੈਰਿਜ Anniversary ਸੀਗੀ। ਬਸ ਜਦੋਂ ਜੀ ਕੇ ਰਿਸੋਰਟ ਦੇ ਮੂਹਰੇ ਪਹੁੰਚੇ ਜੀ, ਉਧਰ ਇੱਕ ਨੋ ਆਪਣੇ ਸਕੋਰਪੀਓ ਗੱਡੀ ਆ, ਉਹਨੇ ਓਵਰਟੇਕ ਕੀਤਾ, ਫੋਨ ਉਹਦੇ ਹੱਥ ਕੰਨ 'ਤੇ ਲੱਗਿਆ ਸੀਗਾ, ਉਹਨੇ ਗੱਡੀ ਬਿਲਕੁਲ ਮੂਹਰੇ ਘੁਮਾ ਕੇ ਲਾਤੀ ਇਹਨਾਂ ਦੇ ਜੀ। ਇਹ ਲੈਫਟ ਸਾਈਡ ਲੱਗੇ ਜੀ। ਚਾਚਾ ਦੀ ਮੌਤ ਤਾਂ ਔਨ the spot ਹੀ ਹੋ ਗਈ, ਆਂਟੀ ਦੀ ਦੋ ਘੰਟੇ ਬਾਅਦ ਹੋ ਗਈ ਜੀ।
ਅੱਛਾ, ਤੇ ਹੁਣ ਜਿਹੜਾ ਪ- ਕੀ ਕਾਰਵਾਈ ਹੋ ਰਹੀ ਹੈ ਜੀ?
ਕਾਰਵਾਈ ਜੀ ਹੁਣ ਪਰਚਾ ਹੋ ਗਿਆ ਨਾ ਜੀ। ਮੈਂ ਪਿੱਛੇ ਸੀਗਾ ਥੋੜ੍ਹਾ ਜਿਹਾ ਉਹਨਾਂ ਤੋਂ, ਮੈਂ ਵੀ ਜਾ ਰਿਹਾ ਸੀਗਾ, ਜਦ ਮੈਂ ਜਾ ਕੇ ਦੇਖਿਆ ਮੇਰੇ ਜਾਂਦੇ ਨੂੰ ਇਹ ਹੋ ਗਿਆ ਸੀਗਾ ਜੀ। ਆਂਟੀ ਨੂੰ ਹਸਪੀਟਲ ਲੈ ਕੇ ਦੋਰਾਹੇ ਆਪਣੇ ਰਾੜਾ ਸਾਹਿਬ ਜੀ, ਉਸ ਤੋਂ ਬਾਅਦ ਉਹਨਾਂ ਦਾ ਆਪਾਂ ਰੈਫਰ ਕੀਤਾ, ਡੀ ਐਮ ਸੀ ਲੈ ਕੇ ਗਏ। ਜਦੋਂ ਡੀ ਐਮ ਸੀ ਪਹੁੰਚੇ ਤਾਂ ਉਹਨਾਂ ਦੀ ਉੱਥੇ ਡੈਥ ਹੋ ਗਈ ਜੀ।
ਤੇ ਮਾਮਲਾ ਦਰਜ ਹੋ ਗਿਆ ਹੈਗਾ ਜੀ?
ਮਾਮਲਾ ਦਰਜ ਹੋ ਗਿਆ ਜੀ।
ਤੇ ਉਹਨਾਂ ਦਾ ਬੇਟਾ ਜਿਹੜਾ?
ਬੇਟਾ ਅੱਜ ਆਇਆ ਸੁਬਾਹ ਛੇ ਸਾਢੇ ਛੇ ਵਜੇ ਪਹੁੰਚੇ ਜੀ, ਬਾਹਰ ਗਿਆ ਸੀਗਾ, ਛੇ ਮਹੀਨੇ ਪਹਿਲਾਂ ਹੀ ਬਾਹਰ ਗਿਆ ਸੀਗਾ ਜੀ ਹਲੇ।
ਅੱਛਾ।
ਅੱਜੇ ਪਹੁੰਚਿਆ ਜੀ ਹਲੇ ਉਹ, ਹੁਣ ਘਰੇ ਆ ਜੀ ਹੁਣ। ਜਾਵਾਂ ਕੈਨੇਡਾ ਗਿਆ ਸੀਗਾ ਜੀ ਉਹ।
ਕਿਹੜੀ ਜਗ੍ਹਾ ਗਿਆ ਸੀ? ਤੇ ਜਿਹੜੀ ਕਿ ਮੈਰਿਜ Anniversary ਮਨਾਈ ਕਦ, ਕਿੰਨਵਾਂ ਵਰੇ?
ਮਨਾਣੀ ਸੀਗੀ ਜੀ ਹਲੇ ਤਾਂ, ਗੁਰਦੁਆਰੇ ਮੱਥਾ ਟੇਕਣ ਗਏ ਸੀ, ਪ੍ਰੋਗਰਾਮ ਤਾਂ ਸ਼ਾਮ ਦਾ ਸੀਗਾ ਮਨਾਉਣ ਦਾ ਜੀ। ਉਹ ਕਹਿੰਦੇ ਬੇਟੀਆਂ ਆ ਜਾਣਗੀਆਂ ਫਿਰ ਮਨਾਵਾਂਗੇ, ਹਾਲੇ ਤਾਂ ਸੁਬਾਹ ਮੱਥਾ ਟੇਕਣੇ ਗਏ ਸੀਗੇ ਜੀ, ਬਸ ਜਦ ਨੂੰ ਇਹ ਕੰਮ ਹੋ ਗਿਆ ਜੀ।
ਅੱਛਾ।
ਕਿੰਨ ਕਿੰਨਵੀਂ
ਤੇ ਜਿਹੜੇ ਹੁਣ ਡਰਾਈਵਰ ਜਾਂ ਹੋਰ ਫੜੇ ਗਏ ਜੀ ਜਾਂ ਫਰਾਰ ਨੇ?
ਡਰਾਈਵਰ ਜੀ ਪਹਿਲਾਂ ਤਾਂ ਕੋਲ ਖੜ੍ਹੇ ਸੀਗੇ, ਬਾਅਦ ਦੇ ਵਿੱਚ ਜਦੋਂ ਉਹਨੇ ਦੇਖਿਆ ਜੀ ਬੰਦੇ ਆ ਗਏ, ਉਹ ਗੱਡੀ ਛੱਡ ਕੇ ਉੱਥੋਂ ਫਰਾਰ ਹੋ ਗਏ ਜੀ। ਡਰਾਈਵਰ ਵੀ ਹੋ ਗਿਆ, ਉਹਦਾ ਬ੍ਰਦਰ, ਉਹਦੇ ਮੰਮੀ ਡੈਡੀ।
ਕੀ ਮੰਗ ਕਰਦੇ ਹੋ ਤੁਸੀਂ ਵੀ ਜਿਹੜੀ ਇਹ?
ਮੰਗ ਤਾਂ ਜੀ ਚਲੋ ਹੁਣ ਜੋ ਕਾਰਵਾਈ ਹੋਊਗੀ ਦੇਖਾਂਗੇ ਜੀ, ਪਰਚਾ ਪੁਰਚਾ ਹੋ ਗਿਆ ਜੀ। ਗਾਹਾਂ ਨੂੰ ਇੱਦਾਂ ਹੁਣ ਤਾਂ ਗਲਤੀ ਕਰਤੀ, ਸਾਡਾ ਘਰ ਤਾਂ ਖਤਮ ਕਰਤਾ ਉਹਨੇ ਜੀ, ਹੁਣ ਗਾਹਾਂ ਕਿਸੇ ਹੋਰ ਦਾ ਨਾ ਕਰੇ ਜੀ। ਕੱਲ੍ਹ ਕੁਝ ਖਾਧਾ ਪੀਤਾ ਹੋਵੇ, ਸਮੈਕ ਸਮੂਕ ਪੀਂਦਾ ਹੋਵੇ, ਕੀ ਪਤਾ ਇਹੋ ਜਿਹੇ ਬੰਦੇ ਦਾ।
ਕਿੰਨਵੀਂ ਮੈਰਿਜ Anniversary ਸੀ ਉਹਨਾਂ ਦੀ?
ਨੀਅਰ ਅਬਾਊਟ ਹੋਊਗੀ ਜੀ ਪੈਂਤੀਵੀਂ ਜੀ ਹੋਊਗੀ ਜੀ ਇਹ।
ਤੇ ਹੁਣ ਪਰਿਵਾਰ ਪਿੱਛੇ ਕੌਣ ਕੌਣ ਆ ਉਹਨਾਂ ਦੇ?
ਪਰਿਵਾਰ ਦੇ ਵਿੱਚ ਦੋ ਬੇਟੀਆਂ ਨੇ, ਉਹਨਾਂ ਦੀ ਮੈਰਿਜ ਹੋਈ ਆ, ਬੇਟਾ ਅਨਮੈਰਿਡ ਆ ਜੀ।
ਇਹ ਮੌਤ ਹੋਈ ਜੀ ਇੱਥੋਂ ਇਹ ਵਿਆਹ ਦੇ ਬੀਜੇ ਯਾਰ ਮੀਆਂ ਬੀਬੀ ਦੋਨੇ ਹੀ, ਰਾਜਵਿੰਦਰ ਕੌਰ ਤੇ ਉਹਦਾ ਘਰ ਵਾਲਾ ਜਰਨੈਲ ਸਿੰਘ। ਉਹਦੀ ਮੈਰਿਜ ਡੇ ਵੀ ਸੀਗੀ, ਉਹਦਾ ਉਹ ਜਨਮ ਦਿਨ ਸੀਗਾ ਉਦਣ। ਉਹ ਜਾ ਕੇ ਮੱਥਾ ਟੇਕਣ ਰਾੜਾ ਸਾਹਿਬ ਗੁਰਦੁਆਰੇ 'ਚ। ਜਦੋਂ ਢਾਣੀ ਲੰਘ ਕੇ ਪਿੰਡ ਜੀਕੇ ਰਿਜੋਰਟ ਦੇ ਨਾਲ ਪਹੁੰਚੇ, ਜੀਕੇ ਰੋਡ ਗੁਰਦੁ ਉਹਦੇ ਕੋਲ ਪੈਲਸ ਕੋਲੇ ਪਹੁੰਚੇ, ਤਾਂ ਉੱਧਰ ਇੱਕ ਸਕਾਰਪੀਓ ਆਈ, ਟਰੱਕ ਨੂੰ ਕ੍ਰੋਸ ਕਰਦੀ, ਉਹਨੇ ਸਾਈਡ ਸਾਈਡ ਮਾਰੀ ਉਹਨਾਂ ਨੂੰ।
ਕਿ ਕਿਵੇਂ ਜਿਹੜਾ ਹਾਦਸੇ ਦੇ ਵਿੱਚ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ ਹੈ?
ਤੇ ਇੱਕ ਜਰਨੈਲ ਸਿੰਘ ਦੀ ਮੌਕੇ ਤੇ ਮੌਤ ਹੋ ਗਈ, ਜਿਹੜੀ ਮ- ਘਰ ਵਾਲੀ ਸੀ ਰਾਜਵਿੰਦਰ ਕੌਰ, ਉਹਦੀ ਡੀਐਮਸੀ ਹੋ ਗਈ ਜਾ ਕੇ।
ਅੱਛਾ ਜੀ, ਤੇ ਹੁਣ ਜਿਹੜਾ ਪੋਸਟਮਾਰਟਮ ਵਗੈਰਾ?
ਅਸੀਂ ਪਰਚਾ ਮੁਕੱਦਮਾ ਦਰਜ ਕਰਤਾ ਗੱਡੀ ਦੇ ਖਿਲਾਫ, ਗੱਡੀ ਵਾਲੇ ਖਿਲਾਫ। ਗੱਡੀ ਵਾਲਾ ਭੱਜਿਆ ਫਰਾਰ ਆ।
ਕਿਹੜੀਆਂ ਕਿਹੜੀਆਂ ਧਾਰਾਂ ਤਹਿਤ ਮੁਕੱਦਮਾ ਦਰਜ?
ਦੋ ਸੌ ਉਣਾਸੀ, ਤਿੰਨ ਸੌ, ਚਾਰ ਸੌ ਸਤਾਈ, ਤਿੰਨ ਸੌ ਚਾਰ ਏ।
ਤੇ ਇੱਕ ਅ- ਜਿਹੜਾ ਡਰਾਈਵਰ ਆ ਫੜਿਆ ਗਿਆ ਜਾਂ?
ਡਰਾਈਵਰ ਭੱਜਿਆ ਹੋਇਆ, ਗੱਡੀ ਗੱਡੀ ਕਾਬੂ ਆ।
ਅੱਛਾ ਜੀ, ਤੇ ਹੁਣ ਜਿਹੜੀ ਇਹ ਲਾਸ਼ਾਂ ਨੂੰ ਜਿਹੜਾ ਪੋਸਟਮਾਰਟਮ ਕਰਕੇ?
ਹਾਂ, ਪੁਰਮਨ ਕਰਾ ਕਰਾ ਰਹੇ ਆ।
ਤੇ ਇੱਕ ਹੋਰ ਦੱਸ ਦਿਓ ਵੀ ਜਿਹੜੇ ਜਨਮ ਦਿਨ ਸੀ ਉਹ ਜਿਹੜਾ ਕਿਹਦਾ ਸੀ ਵਰ੍ਹੇਗੰਢ?
ਵਰ੍ਹੇਗੰਢ।
ਜਨ ਜਰਨੈਲ ਸਿੰਘ ਦਾ ਮ੍ਰਿਤਕ, ਹਾਂ, ਮਰ ਹਾਂ ਜਨਮ ਤੇ ਮੈਰਿਜ ਡੇ ਵੀ ਸੀਗਾ, ਹਾਂ, ਦੋ ਜੀ
ਜਰਨੈਲ ਸਿੰਘ ਦਾ ਜਨਮ ਦਿਨ ਵੀ ਸੀ ਤੇ ਵਿਆਹ।
ਅੱਛਾ, ਵਰ੍ਹੇਗੰਢ ਤੇ ਜਨਮ ਦਿਨ ਇੱਕੋ ਦਿਨ
ਜਨਮ, ਹਾਂ, ਇਕੱਠੇ ਹੀ ਦੋਨੇ।
ਅੱਛਾ ਜੀ, ਤੇ ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ ਹੀ?
ਪਹਿਲਾਂ ਹੀ ਹੋ ਗਿਆ ਕੰਮ, ਦੋ ਕਿਲੋਮੀਟਰ ਪਿੱਛੇ ਹੋ ਗਿਆ ਜਾਂਦੇ ਹੋਏ।
ਜਾਂਦੇ ਹੋਏ ਆ।
ਠੀਕ।
ਕਿੱਥੇ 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 ਹੋਇਆ ਨੇੜੇ ਤੇੜੇ?
ਇਹ ਜੀ ਕੇ ਰਿਜ਼ੋਰਟ ਪਤਾ ਜੀ ਆਪਣੇ, ਹਾਂ, ਪੈਲਸ ਘਰਾਣੀ ਲੰਘ ਕੇ ਜੀ ਕੇ ਰਿਜ਼ੋਰਟ।